ਮੇਰਾ ਨਾਮ ਦਿਸਪਾਲ ਸਿੰਘ ਜੀ ਪਿੰਡ ਖੈਰਦੀਨ ਕੀ ਸੇਵਾ ਗੁਰਦਵਾਰ ਸਾਹਿਬ ਦੀ ਪਿੰਡ ਮੁਸੀ ਕਰਦਾ ਜੀ ਮੈਨੂੰ ਦਿਸਦਾ ਨਹੀਂ ਜੀ ਬੜਾ ਸਮਾਂ ਮੈਂ ਇਤਰਾ ਕਰੀ ਕਿਉਂ ਹੀ ਡਾਕਟਰ ਨੂੰ ਕਰੀ ਕਿਹਨੂੰ ਜੋ ਅੱਖ ਨਹੀਂ ਬਣੀ ਉਹ ਵੀ ਫਿਰ ਬਿਲਕੁਲ ਮੈਂ ਤਾਂ ਸੁਖੇ ਸਾਹਿਬ ਵੀ ਲੋਕਾਂ ਦੇ ਘਰ ਜਾਣਾ ਛੱਡ ਦਿੱਤਾ ਡੂੜੀਆਂ ਤੇ ਛੱਡਣੀਆਂ ਛੱਡ ਲਈ ਤੇ ਫਿਰ ਉਹ ਵੀ ਬੜੀ ਮੁਸ਼ਕਲ ਹੋ ਗਈ ਮੇਰੇ ਮਨਨ ਕਿਹਨੇ ਦੱਸਿਆ ਪਿੰਡ ਚ ਤੁਹਾਨੂੰ ਮਹਾਰਾਣੀ ਪਤਾ ਕਰਤੀ ਆਖਣੀ ਦੀ ਹੋਰਾਂ ਨੇ ਘਰ ਵਿੱਚ ਪਰਿਵਾਰ ਵਿੱਚ ਸੁਖ ਸ਼ਾਂਤੀ ਬਖਸ਼ੇ ਸਰੂਪ ਜਿਨ੍ਹਾਂ ਨੇ ਮੇਰੀ ਅੱਖ ਤੇ ਇਹਨੇ ਪੈਸੇ ਲਾਏ ਥੋੜੇ ਤੋਂ ਥੋੜਾ ਕੱਢ ਕੇ ਵੀ ਉਹ ਦਿੱਤਾ ਹੈ ਘਰ ਵਿੱਚੋਂ 10 ਰੁਪਏ ਕੱਢਣਾ ਬੜੀ ਮੁਸ਼ਕਲ ਹੋ ਜਾਂਦੀ ਹੈ ਕਿਉਂ ਨਾ 60000 ਰੁਪਏ ਦੇ ਨੂੰ ਕਰਕੇ ਦਿੱਤਾ ਖਾਲਸਾ ਇਦਾ ਧੰਨਵਾਦ ਹੈ ਬੜੀ ਮਹਾਰਾਣੀ ਜੀ ਨੇ ਕੋਈ ਕਿਰਪਾ ਕਰਨ ਕਿਸੇ ਤਰ੍ਹਾਂ ਗਾਉਂ ਬਾਹਰ i plan to start loading